ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। Barnala ਵਿੱਚ Trident Group ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ। ਨਗਰ ਸੁਧਾਰ ਟਰਸਟ Barnala ਦੀ ਖਾਲੀ ਪਈ ਜ਼ਮੀਨ ਦੇ ਉੱਤੇ Trident Group ਵੱਲੋਂ ਸ੍ਰੀ ਗੁਰੂ ਰਵਿਦਾਸ ਜੀ ਦੇ ਨਾਮ ਤੇ ਇੱਕ Mini Jungle ਬਣਾਇਆ ਗਿਆ। ਅੱਜ ਦੇ ਜੀਵਨ ਵਿੱਚ ਜੰਗਲਾਂ ਦੀ ਬਹੁਤ ਮਹੱਤਤਾ ਹੈ। ਇਸ ਜੰਗਲ ਦਾ ਉਦਘਾਟਨ Barnala ਦੇ ਡਿਪਟੀ ਕਮਿਸ਼ਨਰ ਟੀ ਬੈਨਿਥ ਵੱਲੋਂ ਕੀਤਾ ਗਿਆ। ਇਸ Mini Jungle ਨੂੰ ਲਗਾਉਣ ਵਿੱਚ ਸਿਵਲ ਡਿਫੈਂਸ ਦੇ ਜ਼ਿਲ੍ਹਾ Barnala ਦੇ ਵਲੰਟੀਅਰਾਂ ਵੱਲੋਂ ਖਾਸ ਯੋਗਦਾਨ ਪਾਇਆ ਗਿਆ। ਇਸ ਜੰਗਲ ਵਿੱਚ ਕਈ ਤਰ੍ਹਾਂ ਦੇ ਪੌਦੇ ਲਗਾਏ ਜਾਣ ਦਾ ਟੀਚਾ ਮਿੱਥਿਆ ਗਿਆ ਸੀ ਅਤੇ 250 ਪੌਦੇ ਲਗਾਏ ਗਏ। ਇਸ ਜੰਗਲ ਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ Trident Group ਅਤੇ ਨਗਰ ਸੁਧਾਰ ਟਰਸਟ ਵੱਲੋਂ ਚੁੱਕੀ ਗਈ ਹੈ। Barnala ਦੇ ਡੀਸੀ ਟੀ ਬੈਨਿਥ ਵੱਲੋਂ ਇਸ ਜੰਗਲ ਦਾ ਉਦਘਾਟਨ ਕੀਤਾ ਗਿਆ। Trident Group ਦਾ ਇਹ ਖਾਸ ਉਪਰਾਲਾ ਹੈ। Barnala ਵਿੱਚ ਨਗਰ ਸੁਧਾਰ ਟਰਸਟ ਦੀ ਖਾਲੀ ਪਈ ਜ਼ਮੀਨ ਵਿੱਚ Mini Jungle ਸ੍ਰੀ ਗੁਰੂ ਰਵਿਦਾਸ ਜੀ ਦੇ ਨਾਮ ਤੇ ਲਗਾਇਆ ਗਿਆ। ਇਸ ਮੌਕੇ ਡੀਸੀ ਟੀ ਬੈਨਿਥ ਨੇ ਕਿਹਾ ਕਿ ਮਨੁੱਖੀ ਜ਼ਿੰਦਗੀ ਵਿੱਚ ਰੁੱਖਾਂ ਦਾ ਬਹੁਤ ਮਹੱਤਵ ਹੈ, ਇਸ ਲਈ ਸਾਨੂੰ ਸਭ ਨੂੰ ਪੌਦੇ ਲਗਾਉਣੇ ਚਾਹੀਦੇ ਨੇ ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ ਚੰਗਾ ਵਾਤਾਵਰਣ ਦਿੱਤਾ ਜਾ ਸਕੇ।
ਅੱਜ ਸ਼੍ਰੀ ਗੁਰੂ ਰਵਿਦਾਸ Mini Jungle ਵਿੱਚ ਪਹੁੰਚਿਆ, ਜਿੱਥੇ ਡੀਸੀ ਸਾਹਿਬ ਵੱਲੋਂ ਬੂਟੇ ਲਗਾਇਆ ਗਿਆ। ਸਾਡੇ ਨਾਲ ਡੀਸੀ ਸਾਹਿਬ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ, Dainik Savera ਤੇ ਸਵਾਗਤ ਹੈ। ਸਰ, ਅੱਜ ਬੂਟੇ ਲਗਾਏ ਗਏ, ਕੀ ਕਹਿਣਾ ਚਾਹੁੰਦੇ ਸਰ?
ਅੱਜ Trident Group ਵੱਲੋਂ ਤੇ ਇੰਪਰੂਵਮੈਂਟ ਟਰਸਟ ਦੀ ਜ਼ਮੀਨ ਦੇ ਵਿੱਚ 150, ਲਗਭਗ 150 ਕਰੀਬ ਬੂਟੇ ਆਪਾਂ ਲਾਏ ਹੋਏ ਨੇ ਤੇ ਪਿਛਲੇ ਸਾਲ ਵੀ ਕਾਫੀ ਲਾਏ ਸੀ। ਤੇ ਸਾਡਾ ਟਰਾਈਡੈਂਟ ਫਾਊਂਡੇਸ਼ਨ ਤੇ ਨਗਰ ਕੌਂਸਲ ਦੇ ਕੌਂਸਲਰ ਸਾਹਿਬ ਵੀ ਨੇ। ਮੇਨ ਮਕਸਦ ਇਹ ਸੀ ਲੋਕਾਂ ਨੂੰ ਜਾਗਰੂਕ ਹੋਣ ਤੇ ਇੱਥੇ ਪਹਿਲਾਂ ਕੂੜਾ ਰਹਿੰਦੇ ਸੀ, ਹੁਣ ਉਹ ਕੂੜਾ ਸਾਰਾ ਹਟਾ ਕੇ ਹੁਣ ਦਰਖਤ ਲਾ ਰਹੇ ਨੇ ਤੇ ਬੂਟੇ ਲਾ ਰਹੇ ਨੇ ਤੇ ਉਮੀਦ ਹੈ ਕਿ ਲੋਕਾਂ ਵਾਸਤੇ ਸੈਰ ਕਰਨ ਵਾਸਤੇ ਇਹ ਵਧੀਆ ਢੰਗ ਨਾਲ ਪਾਰਕ ਬਣ ਜੂ ਜਾਂ ਕੋਈ ਸੈਰ ਕਰਨ ਵਾਸਤੇ ਸੌਖਾ ਹੈ।
ਸਰ, ਮੈਸੇਜ ਕੀ ਦੇਣਾ ਚਾਹੁੰਦੇ ਪਬਲਿਕ ਨੂੰ ਜੀ?
ਮੈਸੇਜ ਤਾਂ ਪਬਲਿਕ ਨੂੰ ਇਹੀ ਅਪੀਲ ਹੈ ਕਿ ਹੁਣ ਵਾਤਾਵਰਨ ਦਾ ਸਾਰੇ ਦੇਖ ਰਹੇ ਨੇ, ਗਰਮੀ ਕਾਫੀ ਵੱਧ ਗਈ ਤੇ ਐਨਵਾਇਰਮੈਂਟ ਇੰਪਰੂਵ ਕਰਨ ਵਾਸਤੇ ਸਾਨੂੰ ਦਰਖਤ ਲਾਉਣੀ ਤੇ ਬੂਟਾ ਲਾਉਣ ਜ਼ਰੂਰੀ ਹੈ। ਤੇ ਇਸ ਕਰਕੇ ਸ਼ਾਮਲਾਟ ਜ਼ਮੀਨ ਹੋਵੇ, ਆਪਣੇ ਘਰਾਂ ਦੀ ਜਿਹੜੇ ਖੇਤ ਨੇ ਤਾਂ ਘਰਾਂ ਦੇ ਵਿੱਚ ਜਗ੍ਹਾ ਹੋਵੇ, ਉੱਥੇ ਘੱਟੋ ਘੱਟ 2-3 ਬੂਟੇ ਆਪਣਾ ਉਹ ਲਗਾਉਣ ਤਾਂ ਕਿ ਵਾਤਾਵਰਨ ਦੇ ਆਪਣੀ ਸਿਹਤ ਵਾਸਤੇ ਵੀ ਵਧੀਆ ਰਹੇ।
ਸਰ, ਆਪਾਂ ਦੇਖਦੇ ਹਾਂ ਬੂਟੇ ਲਗਾਏ ਜਾਂਦੇ, ਉਹਦੀ ਦੇਖਭਾਲ ਲਈ ਵੀ ਚਾਹੀਦਾ ਬੰਦਾ ਪਾਣੀ ਦੇਣ ਲਈ ਜੀ।
ਦੇਖਭਾਲ ਵਾਸਤੇ ਇਸ ਪਾਣੀ ਦਾ ਪ੍ਰਬੰਧ ਤੇ ਆਪਣਾ ਪਾਣੀ ਦੇ ਛਾਂ ਦੀ ਪ੍ਰਬੰਧ ਵਾਸਤੇ ਸਾਰੇ ਨਗਰ ਕੌਂਸਲ ਦੇ ਮੁਲਾਜ਼ਮ ਵੀ ਲਾ ਰਹੇ ਹਨ ਤੇ ਨਾਲ ਦੀ ਨਾਲ ਇੰਪਰੂਵਮੈਂਟ ਟਰਸਟ ਦੇ ਵੀ ਉਹ ਦੇਖਣਗੇ ਤੇ ਟਰਾਈਡੈਂਟ ਫਾਊਂਡੇਸ਼ਨ ਵੀ ਰੈਗੂਲਰਲੀ ਉਹ ਵੀ ਮੇਨਟੇਨ ਕਰਨਗੇ।
ਅਗਰ ਸੁਧਾਰ ਟਰਸਟ ਦੇ ਚੇਅਰਮੈਨ ਰਾਮਤੀਰਥ ਮੰਨਾ, ਉਹਨਾਂ ਨਾਲ ਵੀ ਗੱਲ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਅੱਜ ਬੂਟੇ ਲਗਾਏ ਗਏ, ਡੀਸੀ ਸਾਹਿਬ ਵੀ ਪਹੁੰਚਿਆ ਖਾਸ ਤੌਰ ਤੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜੋ ਇਹ ਕੁਦਰਤ ਨੂੰ ਪ੍ਰੇਮ ਕਰਦੇ ਨੇ, ਕੁਦਰਤ ਪ੍ਰੇਮੀ ਨੇ, ਆ ਤੁਸੀਂ ਦੇਖਿਆ ਹੋਣਾ ਵੱਡੀ ਗਿਣਤੀ ਦੇ ਵਿੱਚ ਰਵਿਦਾਸ ਭਗਤ ਵੱਲੋਂ ਇੱਕ ਗਰੁੱਪ ਬਣਿਆ ਗਿਆ ਇੱਥੇ, ਜੋ ਉਹਨਾਂ ਦੇ ਬੂਟਿਆਂ ਦੀ ਉਹ ਕਰਦੇ ਨੇ। ਹੁਣ ਵੀ ਤੁਸੀਂ ਦੇਖਣਾ ਮੁੰਡੇ ਉਹ ਨਾਲ ਨੇ। ਸੋ ਬੜਾ ਵਧੀਆ ਉਹਨਾਂ ਦਾ ਉਪਰਾਲਾ ਹੈਗਾ ਇਹ, ਜੋ ਇੱਕ Mini Jungle ਇੱਥੇ ਬਣਾਇਆ ਜਾ ਰਿਹਾ। ਜੋ ਜਗ੍ਹਾ ਇੱਥੇ ਬੜੀ ਟਰਸਟ ਦੀ ਜਗ੍ਹਾ ਸੀ, ਬੜਾ ਕੂੜੇ ਦੇ ਢੇਰ ਲੱਗੇ ਪਏ ਸੀ ਅਤੇ ਸਾਰੇ ਮੁਹੱਲੇ ਨਿਵਾਸੀਆਂ ਦੇ ਲਵੇ ਪਹਿਲਾਂ ਤੋਂ ਇਹ ਸ਼ਿਕਾਇਤ ਆਉਂਦੀ ਹੁੰਦੀ ਸੀ।
ਵੀ ਜਦ ਹਵਾ ਚੱਲਦੀ ਆ, ਉਹ ਕੂੜੇ ਦੇ ਲਿਫਾਫੇ ਇਹਨਾਂ ਦੇ ਘਰਾਂ ਦੇ ਵਿੱਚ ਜਾਂਦੇ ਨੇ। ਸੋ ਇੱਕ ਕੰਮ, ਇੱਕ ਜਿਵੇਂ ਆਪਾਂ ਕਹਿ ਦਿੰਦੇ ਵੀ ਇੱਕ ਤੀਰ ਦੋ ਸ਼ਿਕਾਰ ਹੋਣ ਵਾਲਾ ਕੰਮ ਹੋ ਜਾਂਦਾ, ਵੀ ਇੱਕ ਤੁਸੀਂ ਦੇਖੋ, ਇੱਕ ਤਾਂ ਜੰਗਲ ਲੱਗ ਗਿਆ, ਕਿੰਨਾ ਸੋਹਣਾ ਲੱਗਦਾ ਇੱਥੇ, ਅਤੇ ਦੂਜਾ ਕੂੜੇ ਦਾ ਹੱਲ ਹੋ ਗਿਆ। ਸੋ ਮੈਂ ਆਮ ਪਬਲਿਕ ਨੂੰ ਸਾਰਿਆਂ ਨੂੰ ਇਹੀ ਕਰਦਾ ਵੀ ਆਪਾਂ ਜਿਸ ਤਰ੍ਹਾਂ ਹੁਣ ਸਾਉਣ ਦਾ ਮਹੀਨਾ ਜਿਸ ਤਰ੍ਹਾਂ ਚੱਲ ਰਿਹਾ ਹੈਗਾ, ਵੀ ਵੱਧ ਤੋਂ ਵੱਧ ਆਪਾਂ ਬੂਟੇ ਲਾਉਣ ਵਾਲੇ, ਸੋ ਕੁਦਰਤ ਪ੍ਰੇਮੀ ਬਣੀਏ, ਤਾਂ ਕਿ ਆਪਾਂ ਕੁਦਰਤ ਦੇ ਵਿੱਚ ਉਸ ਰੰਗਾਂ ਦੇ ਵਿੱਚ ਰੰਗ ਸਕੀਏ। ਤੁਸੀਂ ਹੁਣ ਦੇਖੇ ਹੋ ਵੀ ਪਿਛਲੇ ਸਮੇਂ ਤੋਂ ਕਾਫੀ ਜ਼ਿਆਦਾ ਬੂਟੇ ਲਾਏ ਗਏ ਨੇ। ਸੋ ਉਸ ਦਾ ਐਤਕੀ ਆਪਾਂ ਨੂੰ ਨਤੀਜੇ ਵੀ ਦੇਖਣ ਨੂੰ ਮਿਲੇ ਨੇ। ਤੁਸੀਂ ਦੇਖੇ ਹੋਣੇ ਵੀ ਐਤਕੀ ਗਰਮੀ ਬਾਕੀ ਨਾਲੋਂ ਗਰਮ ਨੇ। ਸੋ ਇਹ ਇੱਕੋ ਵੀ ਜ਼ਿਆਦਾਤਰ ਵੱਧ ਤੋਂ ਵੱਧ ਜੋ ਬੂਟੇ ਦਰਖਤ ਲਗਾਏ ਗਏ ਨੇ, ਉਹਨਾਂ ਕਰਕੇ ਹੀ ਆ। ਸੋ ਆਪਾਂ ਨੂੰ ਵੱਧ ਤੋਂ ਵੱਧ ਬੂਟੇ ਲਾਉਣੇ ਚਾਹੀਦੇ ਆ। ਹੁਣ ਮੌਸਮ ਆ ਵੀ ਜਿੰਨੇ ਚਾਹੇ ਕੋਈ ਫਲਦਾਰ ਆ, ਚਾਹੇ ਕੋਈ ਹੋਰ ਤਰ੍ਹਾਂ ਦੇ ਫੁੱਲ ਫਲਾਵਰ ਵਾਲੇ, ਫੁੱਲਾਂ ਵਾਲੇ ਬੂਟੇ ਆ, ਸੋ ਵੱਧ ਤੋਂ ਵੱਧ ਲਾਏ ਜਾਣ, ਤਾਂ ਜਿਸ ਤਰ੍ਹਾਂ ਪਹਿਲਾਂ ਆਪਣੀ ਕੁਦਰਤ ਸੀ ਉਸ ਤਰ੍ਹਾਂ ਕੁਦਰਤ ਦਾ ਬਣਾ ਸਕੇ। ਜੋ ਪਹਿਲਾਂ ਪ੍ਰਦੂਸ਼ਣ ਦੇ ਨਾਲ ਆਪਾਂ, ਚਲੋ ਪ੍ਰਦੂਸ਼ਣ ਹੋਣਾ ਇੱਕ ਪੱਕਾ ਵੀ ਜਿਸ ਤਰ੍ਹਾਂ ਉਹਦੇ ਹੁਣ ਕੋਈ ਗੱਡੀਆਂ ਮੋਟਰਾਂ ਦਾ, ਉਹਨੂੰ ਆਪਾਂ ਨਹੀਂ ਰੋਕ ਸਕਦੇ, ਪਰ ਆਪਾਂ ਦਰਖਤ ਲਾ ਕੇ, ਵੱਧ ਤੋਂ ਵੱਧ ਬੂਟੇ ਲਾ ਕੇ ਜ਼ਰੂਰ ਰੋਕ ਸਕਦੇ, ਲਾਉਣੇ ਚਾਹੀਦੇ।
ਮੇਰਾ ਨਾਮ ਜਗਰਾਜ ਸਿੰਘ ਪੰਡੋਰੀ ਜੀ, ਮਿਊਨਿਸਪਲ ਕੌਂਸਲਰ Barnala. ਅੱਜ ਸ੍ਰੀ ਗੁਰੂ ਰਵਿਦਾਸ Mini Jungle ਦੇ ਵਿੱਚ ਸਾਡੇ ਸਤਿਕਾਰਯੋਗ ਡੀਸੀ ਸਾਹਿਬ ਰੁਪਿੰਦਰ ਗੁਪਤਾ ਜੀ, ਚੇਅਰਮੈਨ ਇੰਪਰੂਵਮੈਂਟ ਟਰਸਟ ਰਾਮਤੀਰਥ ਮੰਨਾ ਜੀ ਔਰ ਪਿੰਦਰ ਸ਼ੀਤਲ ਜੀ ਐਸਸੀ ਕਮਿਸ਼ਨ ਮੈਂਬਰ ਔਰ ਸਾਡੇ ਸਮੂਹ ਐਮਸੀ ਸਾਹਿਬਾਨ ਅਤੇ ਸਾਡੀ ਸਿਵਲ ਡਿਫੈਂਸ ਆ ਜਿਹੜੀ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੀ।
ਅੱਜ ਬੂਟੇ ਲਗਾਏ, ਕਿੰਨੇ ਬੂਟੇ ਲਗਾਏ ਗਏ, ਕੀ ਕਹਿਣਾ ਚਾਹੁੰਦੇ ਹੋ?
ਇੱਥੇ ਪਹਿਲਾਂ ਵੀ ਐ ਮੰਨ ਕੇ ਚੱਲੀਏ 250-300 ਬੂਟਾ ਲੱਗਿਆ ਹੋਇਆ ਸੀ ਤੇ ਅੱਜ ਅਸੀਂ 150 ਬੂਟਾ ਜਿਹੜਾ ਇਹ 'ਚ ਹੋਰ ਲਾਇਆ, ਜਿਹਦੇ ਵਿੱਚ ਕਿ ਜ਼ਿਆਦਾਤਰ ਫਰੂਟ ਤੇ ਮੈਡੀਸਨ ਦੇ ਬੂਟੇ ਸੀ। ਤੇ ਇਹ ਜਾਣੀ ਐ ਮੰਨ ਕੇ ਚੱਲੀਏ ਵਿੱਚ ਇਹਦੇ ਛੱਪੜ ਵੀ ਹੈ ਜਿਹੜਾ ਅਸੀਂ ਤਿਆਰ ਕੀਤਾ, ਜਿਹੜਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਅਸੀਂ ਪੰਛੀ ਵੀ ਜਿਹੜੇ ਹੈਗੇ ਆ ਉਹ ਛੱਡਣੇ ਆ। ਸੋ ਬਹੁਤ ਵਧੀਆ ਸਹਿਯੋਗ ਆ ਸਾਰੀ ਸੰਗਤ ਦਾ। ਤੇ ਜਿਹੜਾ ਇਹ ਜਿਹੜਾ ਜੰਗਲ ਆ, ਇਹ ਪਦਮ ਸ਼੍ਰੀ ਡਾਕਟਰ ਰਜਿੰਦਰ ਗੁਪਤਾ ਜੀ ਵੱਲੋਂ ਜਿਹੜਾ ਹੈਗਾ ਸਾਨੂੰ ਫੰਡ ਦਿੱਤਾ ਗਿਆ ਸੀਗਾ ਔਰ ਅੱਜ ਵੀ ਜਿਹੜੀ ਪਲਾਂਟੇਸ਼ਨ ਜਿਹੜੀ ਆਈ ਆ, ਉਹ Trident Group ਵੱਲੋਂ ਹੀ ਆਈ ਆ।
ਮੈਸੇਜ ਕੀ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਆ ਜੀ, ਦੇਖੋ ਸਾਰੇ ਜਿਹੜੇ ਵਾਤਾਵਰਨ ਪ੍ਰੇਮੀ ਨੇ ਉਹ ਤਾਂ ਇਹ ਕੰਮ ਕਰ ਹੀ ਰਹੇ ਨੇ, ਜਿਹੜੇ ਅਦਰ ਬੰਦੇ ਨੇ ਉਹਨਾਂ ਨੂੰ ਵੀ ਇਹੀ ਬੇਨਤੀ ਕਰਾਂਗਾ ਵੀ ਜੇ ਕੋਈ ਤੁਹਾਨੂੰ ਲੱਗਦਾ ਰਾਸਤੇ 'ਚ ਕੋਈ ਪਲਾਂਟੇਸ਼ਨ ਲਾਈ ਆ, ਬੂਟਾ ਲੱਗਿਆ, ਉਹ ਨੁਕਸਾਨ ਹੋ ਰਿਹਾ, ਉਹਨੂੰ ਕੋਈ ਨਾ ਕੋਈ ਸੇਫਟੀ ਜ਼ਰੂਰ ਕਰਕੇ ਜਾਣ। ਜ਼ਰੂਰੀ ਨਹੀਂ ਹੈਗਾ ਵੀ ਉਹ ਵਾਤਾਵਰਨ ਪ੍ਰੇਮੀ ਲਾ ਰਿਹਾ ਵੀ ਉਹਨਾਂ ਦਾ ਕੰਮ ਹੀ ਹੈ, ਨਹੀਂ, ਉਹ ਜਿਹੜਾ ਬੂਟਾ ਗਾ ਉਹਨੇ ਕਿਤੇ ਨਾ ਕਿਤੇ ਯਾਨੀ ਤੁਹਾਨੂੰ ਵੀ ਜਿਹੜਾ ਹੈਗਾ ਵਾਤਾਵਰਨ ਲਈ ਸਾਹ ਦੇਣਾ, ਆਕਸੀਜਨ ਦੇਣੀ ਆ। ਸੋ ਜਿੱਥੇ ਵੀ ਤੁਹਾਨੂੰ ਲੱਗਦਾ ਵੱਧ ਤੋਂ ਵੱਧ ਜਿਹੜਾ ਆਮ ਲੋਕਾਂ ਨੂੰ ਵੀ ਆ ਵੀ ਸਹਿਯੋਗ ਦਿਆ ਕਰਨ।
Dainik Savera ਲਈ ਨਿਰਮਲ ਕੁਮਾਰ ਦੀ ਰਿਪੋਰਟ, Barnala.